ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਅਸੀਂ ਸਾਰੇ ਠੀਕ ਆ ਤੇ I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਹੁਣ ਤੇ ਮੌਸਮ ਬਹੁਤ ਵਧੀਆ ਹੋ ਗਿਆ ਆ। ਅੱਜ ਵੀ ਬੜੀ ਸੋਹਣੀ ਧੁੱਪ ਨਿਕਲੀ ਹੋਈ ਆ। ਮੈਨੂੰ ਤੇ ਲੱਗ ਰਿਹਾ ਸੀ ਕਿ ਇਸ ਵਾਰ ਜਿਹੜਾ ਆ ਉਹ ਸਰਦੀ ਨੂੰ ਵੀ ਹੱਥ ਜੋੜਨੇ ਪੈਣੇ ਆ, ਕਿਉਂਕਿ ਇਸ ਵਾਰ ਗਰਮੀ ਵੀ ਅੱਤ ਦੀ ਪਈ ਸੀ ਤੇ ਸਰਦੀ ਵੀ ਬਹੁਤ ਜ਼ਿਆਦਾ ਪਈ ਆ। ਧੁੱਪ ਬਹੁਤ ਘੱਟ ਨਿਕਲਣ ਕਰਕੇ ਜਿਹੜਾ ਆ ਨਾ ਇੱਕ ਮਹੀਨਾ ਜਿਹੜੀ ਧੁੱਪ ਨਹੀਂ ਨਿਕਲੀ, ਥੋੜ੍ਹੀ ਬਹੁਤੀ ਧੁੱਪ ਨਿਕਲਦੀ ਸੀਗੀ ਅਤੇ ਅਸੀਂ ਥੱਲੇ ਜ਼ਿਆਦਾਤਰ ਰਹਿੰਦੇ ਹਾਂ ਅਤੇ ਸਾਨੂੰ ਧੁੱਪ ਵਿੱਚ ਬਹਿਣ ਵਾਸਤੇ ਛੱਤ 'ਤੇ ਜਾਣਾ ਪੈਂਦਾ ਆ, ਕਈ ਵਾਰੀ ਨਹੀਂ ਵੀ ਜਾਇਆ ਜਾਂਦਾ ਸੀਗਾ। ਸੋ ਕੱਲ੍ਹ ਮੈਂ ਜਿਹੜਾ ਆ ਉਹ ਕੱਪੜੇ ਧੋਤੇ ਸੀਗੇ, ਮੈਂ ਲਾਸਟ ਵੀਡੀਓ ਵਿੱਚ ਸ਼ੇਅਰ ਵੀ ਕੀਤਾ ਸੀਗਾ। ਅਤੇ ਕੱਲ੍ਹ ਲਾਈਟ ਵੀ ਚਲੇ ਗਈ ਸੀਗੀ, ਫਿਰ ਮੇਰੇ ਕੱਪੜੇ ਥੋੜ੍ਹੇ ਸਪਿਨ ਕਰਨ ਵਾਲੇ ਰਹਿ ਗਏ ਸੀਗੇ। ਉਹ ਮੈਂ ਬਹੁਤ ਲੇਟ ਲਾਈਟ ਆਈ, 3:30 4 ਵਜੇ ਲਾਈਟ ਆਈ, ਫਿਰ ਸਪਿਨ ਕਰਕੇ ਕੱਪੜੇ ਸੁੱਕਣੇ ਪਾਏ, ਫਿਰ ਕੱਲ੍ਹ ਜੋੜੇ ਨਹੀਂ ਗਏ। ਸੋ ਅੱਜ ਮੈਂ ਕੱਪੜੇ ਜੋੜੇ ਆ ਅਤੇ ਨਾਲ ਹੀ ਜਿਹੜੀ ਆ ਉਹ ਬਾਅਦ ਵਿੱਚ ਬੈੱਡ ਸ਼ੀਟ ਵੀ ਜਿਹੜੀ ਉਹ ਵੀ ਚੇਂਜ ਕਰ ਦਿੱਤੀ ਆ। ਹੁਣ ਮੈਂ ਆ ਗਈ ਹਾਂ ਕਿਚਨ ਵਿੱਚ। ਮੈਂ ਨਾ ਕਿਚਨ ਵਿੱਚ ਨਾਲ ਦੁੱਧ ਰੱਖਿਆ ਹੋਇਆ ਸੀਗਾ। ਮੈਂ ਹਮੇਸ਼ਾ ਦੁੱਧ ਨੂੰ ਜਿਹੜਾ ਸਿੰਮ ਦੇ ਉੱਤੇ ਰੱਖ ਦਿੰਦੀ ਹਾਂ ਅਤੇ ਜਦੋਂ ਉਹਦੇ ਵਿੱਚ ਉਬਾਲ ਆਉਂਦਾ ਆ ਨਾ, ਫਿਰ ਉਹਦੇ ਤੋਂ ਬਾਅਦ ਮੈਂ 10 ਮਿੰਟ ਦੁੱਧ ਨੂੰ ਉਸੇ ਤਰ੍ਹਾਂ ਕੱੜਦਾ ਰਹਿਣ ਦਿੰਦੀ ਹਾਂ। ਇਹਦੇ ਨਾਲ ਕੀ ਹੁੰਦਾ ਆ ਕਿ ਦੁੱਧ ਜਿਹੜਾ ਕੜ੍ਹ ਜਾਂਦਾ ਆ ਅਤੇ ਨਾਲੇ ਦੁੱਧ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਆ। ਸੋ ਭੁੱਖ ਲੱਗ ਗਈ ਸੀਗੀ, ਸੋ ਮੈਂ ਗ੍ਰੇਪਸ ਚਲੋ ਮੈਂ ਕਿਹਾ ਖਾ ਲੈਂਦੀ ਹਾਂ। ਕਾਲੇ ਅੰਗੂਰ ਸੀਗੇ ਅਤੇ ਮੈਂ ਉਹਦੇ ਉੱਤੇ ਚਾਟ ਮਸਾਲਾ ਪਾ ਕੇ ਖਾਧੇ। ਮੈਨੂੰ ਗਰੀਨ ਵਾਲੇ ਨਹੀਂ ਪਸੰਦ, ਜ਼ਿਆਦਾ ਕਾਲੇ ਵਾਲੇ ਪਸੰਦ ਆ। ਅੱਜ ਮੈਂ ਪਾਉਣਾ ਸੀ ਅਦਰਕ ਦਾ ਅਚਾਰ। ਸੋ ਅਦਰਕ ਜਿਹੜਾ ਆ ਉਹ ਸਾਡੇ ਘਰ ਜ਼ਿਆਦਾ ਕਿਸੇ ਨੂੰ ਪਸੰਦ ਨਹੀਂ ਆ, ਸਿਰਫ ਡੈਡੀ ਨੂੰ ਹੀ ਪਸੰਦ ਆ। ਡੈਡੀ ਜਿਹੜਾ ਅਦਰਕ ਆ ਉਹ ਸਲਾਦ ਵਿੱਚ ਵੀ ਖਾ ਲੈਂਦੇ ਆ ਅਤੇ ਮੈਂ ਸੋਚਿਆ ਕਿਉਂ ਨਾ ਅਦਰਕ ਦਾ ਅਚਾਰ ਹੀ ਪਾ ਦੇਵਾਂ। ਸੋ ਅਦਰਕ ਦੇ ਮਤਲਬ ਕਿ ਅਦਰਕ ਦੇ ਅਚਾਰ ਵਾਸਤੇ ਸਾਨੂੰ ਜਿਹੜਾ ਅਦਰਕ ਆ ਉਹ ਰੇਸ਼ੇ ਵਾਲਾ ਚਾਹੀਦਾ, ਜਿੱਦਾਂ ਕਿ ਪੱਕਿਆ ਹੋਇਆ ਹੁੰਦਾ ਆ, ਕੱਚਾ ਅਦਰਕ ਨਹੀਂ ਚਾਹੀਦਾ। ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਅਚਾਰ ਆ ਉਹ ਜਲਦੀ ਖਰਾਬ ਹੋ ਜਾਂਦਾ ਆ। ਅਦਰਕ ਨੂੰ ਮੈਂ ਪਹਿਲਾਂ ਛੋਟੇ ਛੋਟੇ ਪੀਸਿਸ ਵਿੱਚ ਕਰ ਲਿਆ, ਕਿਉਂਕਿ ਨਾ ਬੜਾ ਵੱਡੇ ਵੱਡੇ ਪੀਸ ਸੀਗੇ ਅਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਤਾਜ਼ੇ ਪਾਣੀ ਵਿੱਚ ਧੋ ਲਿਆ ਆ। ਇਹਨੂੰ ਧੋਣ ਤੋਂ ਬਾਅਦ ਜਿਹੜਾ ਆ ਮੈਂ ਇੱਕ ਟੋਕਰੀ ਵਿੱਚ ਕੱਢ ਲੈਣਾ, ਦੂਸਰੀ ਟੋਕਰੀ ਵਿੱਚ।
ਸੋ ਅਦਰਕ ਨੂੰ ਮੈਂ ਦੂਸਰੀ ਟੋਕਰੀ ਵਿੱਚ ਕੱਢ ਲਿਆ ਆ, ਵੱਡੀ ਦੇ ਵਿੱਚ ਥੋੜ੍ਹੇ ਦੂਰ ਦੂਰ ਰੱਖ ਕੇ ਦਿੱਤੇ ਆ ਪੀਸ ਜਿਹੜੇ ਆ, ਅਤੇ ਚੰਗੀ ਤਰ੍ਹਾਂ ਇੱਕ ਟਾਵਲ ਦੇ ਨਾਲ ਮੈਂ ਇਹਨਾਂ ਨੂੰ ਪੂੰਝ ਲਿਆ ਆ। ਅਤੇ ਹੁਣ ਮੈਂ ਜਿਹੜਾ ਇਹਨੂੰ ਲਵਾਉਣੀ ਆ ਧੁੱਪ। ਸੋ ਧੁੱਪੇ ਮੈਂ ਜਦੋਂ ਜਾਂਦੀ ਹਾਂ ਨਾ, ਸਾਰੇ ਕੰਮ ਕਰਕੇ ਜਾਂਦੀ ਹਾਂ ਕਿ ਧੁੱਪੇ ਥੋੜ੍ਹੀ ਦੇਰ ਅਸੀਂ ਬੈਠ ਜਾਵਾਂਗੇ। ਮੈਂ ਪੰਛੀ ਵੀ ਜਿਹੜੇ ਆ ਉਹ ਛੱਤ 'ਤੇ ਲੈ ਜਾਣੇ ਆ। ਇੱਧਰ ਮੇਰਾ ਬੇਟਾ ਵੱਡਾ ਬੈਠਾ ਹੋਇਆ ਆ, ਕਿਉਂਕਿ ਜਦੋਂ ਅਸੀਂ ਪੰਛੀਆਂ ਨੂੰ ਛੱਤ 'ਤੇ ਰੱਖਦੇ ਹਾਂ ਨਾ ਧੁੱਪੇ, ਤਾਂ ਉਹਨਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਆ, ਕਿਉਂਕਿ ਕਈ ਵਾਰੀ ਹੈ ਨਾ ਬਿੱਲੀ ਆ ਜਾਂਦੀ ਆ, ਬਿੱਲੀ ਤੋਂ ਜਾਂ ਜਿਵੇਂ ਉਹ ਹੁੰਦੇ ਆ ਇੱਲਾਂ ਵਗੈਰਾ ਹੁੰਦੀਆਂ ਨਾ, ਉਹ ਵੀ ਇਹਨਾਂ ਨੂੰ ਪੈ ਜਾਂਦੀਆਂ ਆ। ਇਸ ਕਰਕੇ ਇਹਨਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਜਦੋਂ ਵੀ ਅਸੀਂ ਇਹਨਾਂ ਨੂੰ ਧੁੱਪੇ ਰੱਖਦੇ ਹਾਂ ਨਾ, ਤਾਂ ਅਸੀਂ ਇੱਕ ਜਾਣਾ ਘਰ ਦਾ ਮੈਂਬਰ ਜਿਹੜਾ ਇਹਨਾਂ ਦੇ ਕੋਲ ਜਿਹੜਾ ਜ਼ਰੂਰ ਬੈਠਦੇ ਹਾਂ।
ਬਹੁਤ ਹੀ ਖਲਾਰਾ ਪਾਉਂਦੇ ਤੁਸੀਂ, ਹੈਂ? ਪੋਟੈਟੋ, ਨਿਊ ਘਰ ਪਸੰਦ ਆ ਹੁਣ? ਨਵਾਂ ਘਰ ਪਸੰਦ ਆ? ਹੈਂ ਪੋਟੈਟੋ, ਨਵਾਂ ਘਰ ਪਸੰਦ?
ਇੱਧਰ ਜਿਹੜਾ ਸਬਜ਼ੀਆਂ ਵਾਲਾ ਅਚਾਰ ਆ ਉਹ ਵੀ ਧੁੱਪੇ ਰੱਖਿਆ ਹੋਇਆ ਆ। ਅੱਜ ਦੂਜਾ ਦਿਨ ਆ ਅਤੇ ਅਦਰਕ ਵੀ ਮੈਂ ਧੁੱਪ ਵਿੱਚ ਰੱਖ ਦਿੱਤਾ ਆ। ਇਹਨੂੰ ਮੈਂ 4 ਘੰਟੇ ਦੀ ਧੁੱਪ ਲਵਾ ਲੈਣੀ ਆ, ਜਿੰਨੀ ਦੇਰ ਮੈਂ ਧੁੱਪੇ ਬਹੂੰਗੀ। ਸੋ ਛੋਟਾ ਬੇਟਾ ਵੀ ਜਿਹੜਾ ਆ ਉਹ ਸਕੂਲ ਤੋਂ ਆ ਗਿਆ ਸੀਗਾ ਅਤੇ ਇਹਨੇ ਜਾਣਾ ਆ ਟਿਊਸ਼ਨ 'ਤੇ, ਅਤੇ ਕਹਿੰਦਾ ਮੰਮਾ ਮੇਰੇ ਨਾ ਪਰਨਾ ਬੰਨ੍ਹਦੇ ਦੀ ਨਾ ਵੀਡੀਓ ਬਣਾਇਓ। ਅਤੇ ਮੈਂ ਜਿਹੜਾ ਪਾਠ ਕਰਦੀ ਪਈ ਸੀਗੀ ਅਤੇ ਫਿਰ ਮੈਂ ਨਾਲ ਤੁਰਦੀ ਜਿਹੜੀ ਵੀਡੀਓ ਆ ਉਹ ਵੀ ਰਿਕਾਰਡ ਕਰ ਲਈ। ਸੋ ਹੁਣ ਆ ਸ਼ਾਮ ਦਾ ਟਾਈਮ ਅਤੇ ਅੱਜ ਡਿਨਰ ਵਿੱਚ ਬਣਨੇ ਸੀਗੇ ਦਾਲ ਚੌਲ, ਅਤੇ ਮਾਂਹ ਛੋਲਿਆਂ ਦੀ ਦਾਲ ਦੇ ਨਾਲ ਚੌਲ ਜਿਹੜੇ ਆ ਬੜੇ ਸਵਾਦ ਲੱਗਦੇ ਆ। ਸੋ ਮੈਂ ਦਾਲ ਜਿਹੜੀ ਧਰ ਦਿੱਤੀ ਨਮਕ ਪਾ ਕੇ, ਹਲਦੀ ਪਾ ਕੇ, ਅਤੇ ਕੁੱਕਰ ਮੈਂ ਕਰ ਦਿੱਤਾ ਆ ਬੰਦ। ਅਤੇ ਹੁਣ ਇਹਨੂੰ ਜਿਹੜਾ ਮੈਂ 10 ਮਿੰਟ ਦੇਣੇ ਆ। 10 ਮਿੰਟ ਦੇਣ ਤੋਂ ਬਾਅਦ ਜਿਹੜਾ ਆ ਫਿਰ ਦਾਲ ਨੂੰ ਤੜਕਾ ਲਗਾਉਂਗੀ। ਅਤੇ ਇੱਧਰ ਅੱਜ ਮੈਂ ਬਣਾਇਆ ਸੀ ਮੱਖਣ ਅਤੇ ਮੈਂ ਘਿਓ ਵੀ ਬਣਨ ਵਾਸਤੇ ਰੱਖ ਦਿੱਤਾ ਆ, ਅਤੇ ਨਾਲ ਬਣਾਉਣੇ ਆ ਚੌਲ। ਚੌਲਾਂ ਨੂੰ ਮੈਂ ਧੋ ਕੇ ਜਿਹੜਾ ਭਿਉਂ ਕੇ ਰੱਖ ਦਿੱਤਾ ਆ, ਨਾਲ ਹੀ ਮੈਂ ਜਿਹੜਾ ਉਹ ਤੜਕਾ ਵੀ ਕੱਟ ਲਿਆ ਆ। ਵੈਸੇ ਮੈਂ ਮਾਂਹ ਛੋਲਿਆਂ ਦੀ ਦਾਲ ਦੇ ਵਿੱਚ ਲਸਣ ਵੀ ਪਾਉਂਦੀ ਹੁੰਦੀ ਹਾਂ, ਅੱਜ ਲਸਣ ਖਤਮ ਸੀਗਾ। ਸੋ ਅਦਰਕ, ਪਿਆਜ਼ ਅਤੇ ਟਮਾਟਰ ਅਤੇ ਨਾਲ ਹਰੀ ਮਿਰਚ ਅਤੇ ਹਰਾ ਧਨੀਆ ਪਊਗਾ। ਸੋ ਮੈਂ ਜਦੋਂ ਵੀ ਘਿਓ ਬਣਾਉਂਦੀ ਹੁੰਦੀ ਹਾਂ ਨਾ, ਤਾਂ ਉਹਨੂੰ ਜਿਹੜਾ ਆ ਲਗਾਤਾਰ ਚਲਾਉਂਦੇ ਹੋਏ ਮਤਲਬ ਕਿ ਜਦੋਂ ਇੱਕ ਵਾਰੀ ਘਿਓ ਥੋੜ੍ਹਾ ਗਾੜ੍ਹਾ ਹੋ ਜਾਂਦਾ ਨਾ, ਫਿਰ ਮੈਂ ਉਹਦੇ ਵਿੱਚ ਲਗਾਤਾਰ ਕੜਛੀ ਚਲਾਉਂਦੀ ਰਹਿੰਦੀ ਹਾਂ। ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਛਿੱਡੀ ਹੁੰਦੀ ਆ ਨਾ, ਅਸੀਂ ਘਿਓ ਦੇ ਵਿੱਚੋਂ ਜਿਹੜਾ ਬਚਦਾ ਆ ਨਾ, ਜਦੋਂ ਘਿਓ ਵੱਖਰਾ ਹੋ ਜਾਂਦਾ ਆ ਅਤੇ ਉਹਦੇ ਵਿੱਚ ਕੁਛ ਦਾਣੇ ਦਾਣੇ ਜਿਹੇ ਰਹਿ ਜਾਂਦੇ ਆ ਕਾਲੇ ਕਾਲੇ ਨਾ, ਉਹਨੂੰ ਅਸੀਂ ਛਿੱਡੀ ਬੋਲਦੇ ਹਾਂ। ਉਹ ਛਿੱਡੀ ਜਿਹੜੀ ਆ ਉਹ ਪੈਨ ਦੇ ਨਾਲ ਚਿਪਕਦੀ ਨਹੀਂ ਆ ਅਤੇ ਜਿਹੜਾ ਭਾਂਡਾ ਹੁੰਦਾ ਨਾ, ਉਹਨੂੰ ਸਾਫ਼ ਕਰਨਾ ਬਹੁਤ ਹੀ ਆਸਾਨ ਹੁੰਦਾ ਆ। ਅਤੇ ਘਿਓ ਮੇਰਾ ਜਿਹੜਾ ਬਣ ਗਿਆ ਸੀਗਾ ਅਤੇ ਹੁਣ ਮੈਂ ਲਗਾਉਣ ਲੱਗੀ ਹਾਂ ਤੜਕਾ। ਪੈਨ ਵਿੱਚ ਪਾਇਆ ਸਰ੍ਹੋਂ ਦਾ ਤੇਲ, ਉਹਦੇ ਵਿੱਚ ਪਾਇਆ ਆ ਜੀਰਾ। ਜੀਰਾ ਤੜਕਣ 'ਤੇ ਨਾਲ ਹੀ ਮੈਂ ਪਾ ਦਿੱਤਾ ਅਦਰਕ ਅਤੇ ਜਦੋਂ ਅਦਰਕ ਭੁੱਜ ਗਿਆ, ਫਿਰ ਮੈਂ ਵਿੱਚ ਪਾ ਦਿੱਤਾ ਪਿਆਜ਼ ਅਤੇ ਪਿਆਜ਼ ਵੀ ਜਦੋਂ ਬਰਾਊਨ ਹੋ ਗਿਆ, ਉਦੋਂ ਇਹਦੇ ਵਿੱਚ ਮੈਂ ਪਾ ਦਿੱਤਾ ਟਮਾਟਰ ਅਤੇ ਹਰੀ ਮਿਰਚ। ਅਤੇ ਟਮਾਟਰ ਜਿਹੜਾ ਸੀ ਨਾ ਅੱਜ ਬਹੁਤ ਹੀ ਅਜੀਬ ਜਿਹਾ ਸੀਗਾ, ਉਹਦੀ ਨਾ ਛਿੱਲੜ ਜਲਦੀ ਗਲਦੀ ਨਹੀਂ ਪਈ ਸੀਗੀ ਅਤੇ ਮੈਂ ਨਹੀਂ ਤਾਂ ਗ੍ਰੇਟ ਕਰਕੇ ਪਾ ਦਿੰਦੀ ਹੁੰਦੀ ਹਾਂ, ਪਰ ਅੱਜ ਮੈਂ ਧਿਆਨ ਨਹੀਂ ਦਿੱਤਾ ਇਸ ਚੀਜ਼ ਦਾ ਕਿਉਂਕਿ ਮੈਂ ਘਿਓ ਵੀ ਰੱਖਿਆ ਹੋਇਆ ਸੀ। ਫਿਰ ਰੂਟੀਨ ਦੇ ਮਸਾਲੇ ਪਾ ਦਿੱਤੇ, ਨਮਕ ਪਹਿਲਾਂ ਦਾਲ ਵਿੱਚ ਵੀ ਪਾਇਆ ਸੀ, ਸੋ ਥੋੜ੍ਹਾ ਜਿਹਾ ਹੀ ਪਾਇਆ, ਨਾਲ ਦੇਗੀ ਮਿਰਚ ਅਤੇ ਗਰਮ ਮਸਾਲਾ। ਹਲਦੀ ਨਹੀਂ ਪਾਈ ਕਿਉਂਕਿ ਹਲਦੀ ਮੈਂ ਪਹਿਲਾਂ ਦਾਲ ਵਿੱਚ ਪਾ ਦਿੱਤੀ ਸੀ। ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ ਕਿ ਟਮਾਟਰ ਗਲ ਜਾਣਗੇ ਅਤੇ ਨਾਲ ਹੀ ਮੈਂ ਜਿਹੜਾ ਆ ਉਹ ਹਰਾ ਧਨੀਆ ਕੱਟ ਕੇ ਪਾ ਦਿੱਤਾ, ਪਰ ਪਤਾ ਨਹੀਂ ਕਿਉਂ ਟਮਾਟਰ ਗਲੇ ਨਹੀਂ। ਫਿਰ ਮੈਨੂੰ ਦੁਬਾਰਾ ਪਾਣੀ ਪਾਉਣਾ ਪਿਆ, ਫਿਰ ਜਾ ਕੇ ਜਿਹੜੇ ਉਹ ਟਮਾਟਰ ਗਲੇ ਅਤੇ ਫਿਰ ਜਦੋਂ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ, ਫਿਰ ਮੈਂ ਜਿਹੜਾ ਤੜਕਾ ਦਾਲ ਵਿੱਚ ਪਾ ਦਿੱਤਾ। ਦਾਲ ਜਿਹੜੀ ਆ ਉਹ ਬਣ ਕੇ ਤਿਆਰ ਆ। ਇਹਨੂੰ ਜਿਹੜਾ ਆ ਲੰਗਰ ਵਾਲੀ ਦਾਲ ਵੀ ਕਹਿੰਦੇ ਆ। ਇਹ ਦਾਲ ਜਿਹੜੀ ਬਹੁਤ ਹੀ ਟੇਸਟੀ ਲੱਗਦੀ ਆ ਅਤੇ ਇਹਦੇ ਨਾਲ ਚੌਲ ਜਿਹੜੇ ਆ ਬਹੁਤ ਹੀ ਵਧੀਆ ਲੱਗਦੇ ਆ। ਦਾਲ ਚੌਲ ਦਾ ਬਹੁਤ ਹੀ ਸਵਾਦ ਆਉਂਦਾ ਆ। ਸੋ ਇੱਧਰ ਮੈਂ ਚੌਲ ਵੀ ਬਣਨ ਵਾਸਤੇ ਰੱਖ ਦਿੱਤੇ ਆ। ਚੌਲ ਮੇਰੇ ਬਣ ਗਏ ਸੀਗੇ। ਫਿਰ ਮੈਂ ਇਹਦੇ ਵਿੱਚ ਪਾਇਆ ਘਿਓ ਅਤੇ ਮਿਕਸ ਕਰਕੇ ਅਤੇ ਜਿਹੜਾ ਰੱਖ ਦਿੱਤਾ। ਉਹ ਦਾਲ ਚੌਲ ਜਿਹੜੇ ਉਹ ਬਣ ਗਏ ਸੀਗੇ ਅਤੇ ਫੁਲਕੇ ਬਣਾਉਣ ਵਾਲੇ ਰਹਿ ਗਏ ਸੀਗੇ। ਸੋ ਸਭ ਤੋਂ ਪਹਿਲਾਂ ਮੈਂ ਅਚਾਰ ਦਾ ਥੋੜ੍ਹਾ ਜਿਹਾ ਕੰਮ ਕਰਨਾ ਸੀ, ਉਹ ਕਰ ਲਿਆ। ਅਚਾਰ ਨੂੰ ਮੈਂ ਛਿੱਲ ਲਿਆ ਅਤੇ ਚੰਗੀ ਤਰ੍ਹਾਂ ਛਿੱਲਣ ਤੋਂ ਬਾਅਦ ਫਿਰ ਮੈਂ ਜਿਹੜਾ ਇਹਨੂੰ ਲੈਂਥ ਵਾਈਜ਼ ਕੱਟ ਲਿਆ ਸੀਗਾ, ਕਿਉਂਕਿ ਇਹਨੂੰ ਨਾ ਪਹਿਲਾਂ ਮੈਰੀਨੇਟ ਕਰਕੇ ਰੱਖਣਾ ਸੀਗਾ। ਅਤੇ ਅਦਰਕ ਨੂੰ ਜਿਹੜਾ ਆ ਉਹ ਮਤਲਬ ਕਿ ਲੈਂਥ ਵਾਈਜ਼ ਕੱਟਣਾ ਆ, ਨਾ ਤਾਂ ਬਹੁਤਾ ਮੋਟਾ ਹੋਵੇ ਅਤੇ ਨਾ ਹੀ ਬਹੁਤਾ ਜਿਹੜਾ ਆ ਉਹ ਪਤਲਾ ਹੋਵੇ। ਅਤੇ ਸਾਰਾ ਅਦਰਕ ਮੈਂ ਕੱਟ ਲਿਆ ਸੀਗਾ। ਫਿਰ ਇਹਨੂੰ ਜਿਹੜਾ ਆ ਇੱਕ ਬਾਊਲ ਵਿੱਚ ਪਾਉਣਾ ਆ, ਸਟੀਲ ਦੇ ਬਾਊਲ ਵਿੱਚ ਨਹੀਂ ਪਾਉਣਾ, ਜਾਂ ਤਾਂ ਪਲਾਸਟਿਕ ਦਾ ਹੋਵੇ ਜਾਂ ਕੱਚ ਦਾ ਹੋਵੇ। ਮੇਰੇ ਕੋਲ ਪਲਾਸਟਿਕ ਦਾ ਸੀਗਾ, ਮੈਂ ਉਹਦੇ ਵਿੱਚ ਪਾ ਦਿੱਤਾ। ਫਿਰ ਇਹਦੇ ਵਿੱਚ ਨਾ ਅੱਧਾ ਚਮਚ ਮੈਂ ਭਰ ਕੇ ਨਮਕ ਦਾ ਪਾ ਦਿੱਤਾ ਸੀਗਾ ਅਤੇ ਨਮਕ ਦੇ ਨਾਲ ਇਹਨੂੰ ਮੈਰੀਨੇਟ ਕਰਨਾ ਆ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਆ ਉਹ ਡੇਢ ਚਮਚ, ਸੋਰੀ ਡੇਢ ਚਮਚ ਨਹੀਂ, ਡੇਢ ਨਿੰਬੂ ਜਿਹੜਾ ਉਹਦਾ ਰਸ ਪਾ ਦਿੱਤਾ ਸੀਗਾ ਨਿਚੋੜ ਕੇ।
ਅਤੇ ਇਹਨੂੰ ਮੈਰੀਨੇਟ ਕਰਕੇ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਰੱਖ ਦਿੱਤਾ ਸੀਗਾ। ਮਤਲਬ ਕਿ ਅੱਧੇ ਘੰਟੇ ਵਾਸਤੇ ਰੱਖਣਾ ਸੀਗਾ, ਬਟ ਮੈਂ ਬਾਅਦ ਵਿੱਚ ਫੁਲਕੇ ਬਣਾਉਣ ਲੱਗ ਗਈ ਸੀਗੀ। ਮੈਨੂੰ ਅੱਧੇ ਤੋਂ ਜਿਹੜਾ ਆ 1 ਘੰਟਾ ਹੀ ਲੱਗ ਗਿਆ, ਕਿਉਂਕਿ ਫੁਲਕੇ ਬਣਾਏ, ਫਿਰ ਡਿਨਰ ਕੀਤਾ ਅਤੇ ਉਸ ਤੋਂ ਬਾਅਦ ਮੈਂ ਜਿਹੜਾ ਆ ਉਹ ਅਚਾਰ ਬਣਾਉਣ ਵਾਸਤੇ ਆ ਗਈ। ਅਦਰਕ ਜਿਹੜਾ ਉਹ ਮੈਰੀਨੇਟ ਹੋ ਗਿਆ ਸੀਗਾ। ਫਿਰ ਮੈਂ ਮਸਾਲਾ ਤਿਆਰ ਕਰਨ ਲਈ ਅੱਧੇ ਤੋਂ ਥੋੜ੍ਹਾ ਚਮਚ ਜੀਰਾ ਲਿਆ, ਅੱਧਾ ਚਮਚ ਸੌਂਫ ਦਾ, ਅੱਧਾ ਚਮਚ ਮੇਥੀ ਦਾਣਾ ਅਤੇ ਅੱਧਾ ਚਮਚ ਸੁੱਕਾ ਧਨੀਆ। ਫਿਰ ਮੈਂ ਗੈਸ ਔਨ ਕੀਤਾ ਅਤੇ ਬਿਲਕੁਲ ਲੋਅ ਕਰ ਦਿੱਤਾ ਕਿ ਉਹ ਪੈਨ ਜਿਹੜਾ ਸੜੇ ਨਾ। ਬਿਲਕੁਲ ਲੋਅ ਸੇਕ ਦੇ ਉੱਤੇ ਜਿਹੜਾ ਇਹਨਾਂ ਚਾਰਾਂ ਚੀਜ਼ਾਂ ਨੂੰ ਜਿਹੜਾ ਆ ਉਹ ਭੁੰਨ ਲੈਣਾ ਆ, ਹਲਕਾ ਗੋਲਡਨ ਬਰਾਊਨ ਜਿਹੜਾ ਕਰਨਾ ਆ। ਇਹਨਾਂ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਆ ਅਤੇ ਫਿਰ ਮੈਂ ਗੈਸ ਬੰਦ ਕਰ ਦਿੱਤਾ। ਪੈਨ ਗਰਮ ਸੀਗਾ, ਉਹਦੇ ਵਿੱਚ ਮੈਂ ਪਾ ਦਿੱਤਾ 1 ਚਮਚ ਰਾਈ ਦਾ ਅਤੇ ਫਿਰ ਇਹਨੂੰ ਵੀ ਥੋੜ੍ਹੀ ਦੇਰ ਵਾਸਤੇ ਭੁੰਨ ਲਿਆ, ਮਤਲਬ ਕਿ ਰਾਈ ਨੂੰ ਵੀ ਹਲਕਾ ਜਿਹਾ ਭੁੰਨ ਲੈਣਾ ਆ। ਫਿਰ ਮੈਨੂੰ ਇੱਕ ਮਿਕਸੀ ਜਾਰ ਵਿੱਚ ਕੱਢ ਲਿਆ ਅਤੇ ਉਹਦੇ ਵਿੱਚ ਪਾ ਦਿੱਤਾ ਫਿਰ 4-5 ਦਾਣੇ ਜਿਹੜੇ ਆ ਉਹ ਕਾਲੀ ਮਿਰਚ ਦੇ, ਅਤੇ ਨਾਲ ਹੀ ਇਹਦੇ ਵਿੱਚ ਪਾ ਦੇਣਾ ਆ ਤੀਸਰਾ ਹਿੱਸਾ ਚਮਚ ਦਾ ਅਜਵਾਇਣ ਦਾ ਅਤੇ ਤੀਸਰਾ ਹਿੱਸਾ ਜਿਹੜਾ ਚਮਚ ਦਾ ਉਹ ਨਮਕ ਦਾ, ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਕਲਰ ਵਾਸਤੇ ਅਤੇ ਕੁੱਟੀ ਹੋਈ ਲਾਲ ਮਿਰਚ ਵੀ ਪਾ ਸਕਦੇ ਆ, ਮੈਂ ਥੋੜ੍ਹੀ ਜਿਹੀ ਪਾਈ, ਥੋੜ੍ਹੀ ਜਿਹੀ ਹਲਦੀ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਉਹ ਦਰਦਰਾ ਜਿਹੜਾ ਪੀਸ ਲੈਣਾ ਆ। ਮੈਂ ਸਿਰਫ 2 ਵਾਰੀ ਪਲਸ ਦਿੱਤੀ ਸੀਗੀ ਅਤੇ ਬੜਾ ਸੋਹਣਾ ਮਸਾਲਾ ਜਿਹੜਾ ਪੀਸਿਆ ਗਿਆ ਸੀਗਾ। ਅਤੇ ਇੱਧਰ ਜਿਹੜਾ ਅਦਰਕ ਆ ਉਹ ਵੀ ਥੋੜ੍ਹਾ ਜਿਹਾ ਗਲ ਗਿਆ ਆ, ਆਸਾਨੀ ਨਾਲ ਟੁੱਟ ਰਿਹਾ ਆ। ਅਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਥੋੜ੍ਹੀ ਜਿਹੀ ਕਲੌਂਜੀ, ਮਤਲਬ ਕਿ ਚੌਥਾ ਹਿੱਸਾ ਚਮਚ ਦਾ ਕਲੌਂਜੀ, ਅਤੇ ਜਿਹੜਾ ਨਾਲ ਮਸਾਲਾ ਪੀਸਿਆ ਸੀਗਾ ਉਹ ਪਾ ਦੇਣਾ ਆ। ਅਤੇ ਇਸ ਦੇ ਉੱਤੇ ਪਾ ਦੇਵਾਂਗੇ ਥੋੜ੍ਹਾ ਜਿਹਾ ਅੰਬਚੂਰ, ਚਮਚ ਦਾ ਤੀਸਰਾ ਹਿੱਸਾ, ਅਤੇ ਅੱਧਾ ਕੱਪ ਜਿਹੜਾ ਆ ਉਹ ਮੈਂ ਸਰ੍ਹੋਂ ਦਾ ਤੇਲ ਦਾ ਪਾਇਆ। ਸਰ੍ਹੋਂ ਦੇ ਤੇਲ ਨੂੰ ਪਹਿਲਾਂ ਗਰਮ ਕਰ ਲਿਆ ਸੀਗਾ, ਫਿਰ ਠੰਡਾ ਕਰ ਲਿਆ। ਫਿਰ ਅੱਧਾ ਚਮਚ ਜਿਹੜਾ ਆ, ਮਤਲਬ 1 ਚਮਚ ਦਾ ਤੀਸਰਾ ਹਿੱਸਾ ਕਾਲਾ ਨਮਕ ਅਤੇ ਅੱਧਾ ਚਮਚ ਚਿੱਟਾ ਨਮਕ ਅਤੇ 1 ਚਮਚ ਜਿਹੜਾ ਆ ਉਹ ਸਿਰਕੇ ਦਾ ਪਾ ਕੇ ਚੰਗੀ ਤਰ੍ਹਾਂ ਜਿਹੜਾ ਉਹ ਮਿਕਸ ਕਰ ਲੈਣਾ ਆ। ਫਿਰ ਇਸ ਨੂੰ ਜਿਹੜਾ ਆ ਉਹ ਮੈਂ ਪਾ ਦਿੱਤਾ ਕੱਚ ਦੇ ਜਾਰ ਵਿੱਚ। ਮੇਰੇ ਕੋਲ ਨਾ ਜੈਮ ਵਾਲਾ ਮਤਲਬ ਕਿ ਜਾਰ ਸੀਗਾ, ਮੈਂ ਉਹਦੇ ਵਿੱਚ ਪਾ ਦਿੱਤਾ ਸੀਗਾ। ਵੈਸੇ ਅਚਾਰ ਜਿਹੜਾ ਨਾਲ ਹੀ ਤਿਆਰ ਹੋ ਗਿਆ, ਇਹਨੂੰ ਜਿਹੜਾ ਇਸੇ ਟਾਈਮ ਅਸੀਂ ਖਾ ਸਕਦੇ ਹਾਂ, ਪਰ ਮੈਂ ਨਾ ਇਹਨੂੰ ਇੱਕ ਧੁੱਪ ਲਵਾ ਲਊਂਗੀ। ਮੈਂ ਡੈਡੀ ਨੂੰ ਦਿੱਤਾ ਸੀਗਾ, ਉਹਨਾਂ ਨੇ ਖਾ ਲਿਆ ਸੀਗਾ। ਸੋ ਇਹ ਸੀਗੀ ਮੇਰੀ ਅਚਾਰ ਦੀ ਰੈਸਪੀ। ਵੈਸੇ ਆਪਾਂ ਸਾਡੇ ਘਰ ਮਤਲਬ ਕਿ ਕੋਈ ਵੀ ਬੱਚੇ ਵੀ ਅਦਰਕ ਨਹੀਂ ਖਾਂਦੇ, ਮੈਨੂੰ ਅਦਰਕ ਦਾ ਅਚਾਰ ਪਸੰਦ ਆ। ਸੋ ਮੈਂ ਸੋਚਿਆ ਕਿ ਚਲੋ ਇਸ ਵਾਰ ਅਦਰਕ ਦਾ ਅਚਾਰ ਪਾਉਂਦੇ ਹਾਂ ਅਤੇ ਮੇਰਾ ਜਿਹੜਾ ਅਦਰਕ ਦਾ ਅਚਾਰ ਉਹ ਤਿਆਰ ਹੋ ਗਿਆ ਆ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.